Hello ਜੀ, how's everyone? This is Satnam from my page. Hope you're all doing fine. ਇੱਕ ਮੈਂ ਛੋਟੀ ਜਿਹੀ ਵੀਡੀਓ ਤਾਂ ਬਣਾਉਣ ਲੱਗੀ ਹਾਂ ਕਿਉਂਕਿ ਕਾਫੀ ਮੇਰੀ ਸਿਸਟਰਸ ਹੈਗੀਆਂ ਜਿਹੜੇ ਕਿ ਲਾਈਕ you know ਮੈਨੂੰ ਫੋਲੋ ਕਰ ਰਹੀਆਂ ਨੇ and they have so many questions, and ਜਦੋਂ ਮੇਰੇ ਨਾਲ ਕੰਟੈਕਟ ਕਰਦੀਆਂ, ਮੈਂ ਉਹਨਾਂ ਨੂੰ ਇਨਫੋਰਮੇਸ਼ਨ ਦਿੰਦੀ ਹਾਂ ਤੇ ਕਿਤੇ ਨਾ ਕਿਤੇ ਉਹਨਾਂ ਨੂੰ ਮਨ 'ਚ ਇਦਾਂ ਹੁੰਦਾ ਆ ਕਿ yes, this is something that they want to do. ਉਹ ਕਰ ਸਕਦੀਆਂ ਆ, ਹੈ ਨਾ, ਚਾਹੇ ਕਿਸੇ ਵੀ ਕਾਰਨ ਕਰਕੇ ਜੇ ਉਹ ਆਪਣੇ ਘਰੋਂ ਬਾਹਰ ਨਹੀਂ ਜਾ ਕੇ ਕੰਮ ਕਰ ਸਕਦੀਆਂ, but they can still contribute in their family, like you know ਤੁਹਾਨੂੰ ਸਪੋਰਟ ਕਰਨ ਵਾਸਤੇ, not only like you know being there for their family, ਪਰ ਐਜ਼ ਅ ਫਾਈਨੈਂਸ਼ਲੀ ਉਹਨਾਂ ਨੂੰ ਹੈਲਪ ਵੀ ਕਰਨਾ ਚਾਹੁੰਦੀਆਂ, ਐਂਡ ਉਹਨਾਂ ਨੂੰ ਆਪ ਨੂੰ ਵੀ ਪਤਾ ਹੁੰਦਾ ਕਿ ਉਹ ਕਰ ਸਕਦੀਆਂ, ਪਰ ਕੀ ਹੈ ਕਿ ਉਹਨਾਂ ਨੂੰ ਸਪੋਰਟ ਨਹੀਂ ਮਿਲਦਾ। ਉਹਨਾਂ ਨੂੰ ਕੁਝ ਵੀ ਲਾਈਕ ਉਹਨਾਂ ਨੂੰ ਸਪੋਰਟ ਕਰਨ ਵਾਸਤੇ, instead of saying that you can do it, they tell them, "No, you can not do it," ਕਿਉਂਕਿ ਉਹਦੇ 'ਚ ਜਿਹੜੀ ਵੀ ਉਹਨਾਂ ਦੇ ਹੈਗੀ ਆ, ਕਿਉਂਕਿ ਕਿਸੇ ਹੋਰ ਨੇ ਕੁਝ ਹੋਰ ਟਰਾਈ ਕੀਤਾ and that did not work for them, that doesn't mean that this is not gonna work for them. ਮੈਨੂੰ ਇਦਾਂ ਲੱਗਦਾ ਕਿਉਂਕਿ if I can do it, then anybody can do it, ਕਿਉਂਕਿ ਬਿਜ਼ਨਸ ਨੂੰ ਕਰਨਾ ਬਹੁਤ ਹੀ ਆਸਾਨ ਆ। It's already built platform. ਤੁਹਾਨੂੰ ਸਿਰਫ ਲਾਈਕ you know ਦੋ ਤੋਂ ਤਿੰਨ ਘੰਟੇ ਚਾਹੀਦੇ ਆ ਇਸ ਬਿਜ਼ਨਸ ਨੂੰ ਜੁਆਇਨ ਕਰਕੇ ਇਸ ਬਿਜ਼ਨਸ ਨੂੰ ਦੇਣੇ ਹੁੰਦੇ ਆ, ਜਿਹੜੇ ਕਿ ਤੁਸੀਂ ਕਿਸੇ ਵੀ ਵੇਲੇ ਕਰ ਸਕਦੇ ਆ। ਐਦਾਂ ਵੀ ਨਹੀਂ ਕਿ ਤੁਹਾਨੂੰ like you know two to three hours regular ਬਹਿ ਕੇ ਇਸ ਬਿਜ਼ਨਸ ਨੂੰ ਦੇਣੇ ਆ। ਤੁਸੀਂ ਆਪਣੇ ਕੰਫਰਟ ਦੇ ਹਿਸਾਬ ਨਾਲ, ਆਪਣੀ ਫਲੈਕਸੀਬਿਲਿਟੀ ਦੇ ਹਿਸਾਬ ਨਾਲ ਇਹਨੂੰ ਜਿੱਥੋਂ ਚਾਹੇ ਉੱਥੋਂ ਰਨ ਕਰ ਸਕਦੇ ਆ। ਮੇਰਾ ਬਿਜ਼ਨਸ ਬਹੁਤ ਹੀ ਈਜ਼ੀ ਆ ਇਹਨੂੰ ਸਿੱਖਣਾ, ਇਹਨੂੰ ਲਰਨ ਕਰਨਾ, ਤੇ ਜਿੰਨਾ ਇਹਨੂੰ ਲਰਨ ਕਰਨਾ ਹੈਗਾ ਆ ਈਜ਼ੀ, ਓਨਾ ਹੀ ਆਸਾਨ ਇਹਦੇ 'ਚ ਇਹਨੂੰ ਵਧਾਉਣਾ ਹੈਗਾ ਆ ਸਕਸੈਸਫੁਲੀ, ਬਟ ਤੁਹਾਡੇ ਐਫਰਟ ਹੰਡਰਡ ਪਰਸੈਂਟ ਹੋਣੇ ਚਾਹੀਦੇ ਆ। ਸੋ ਬਿਜ਼ਨਸ ਨੂੰ ਕਰਨਾ ਕੋਈ ਔਖਾ ਨਹੀਂਗਾ, ਪਰ ਜਿਹੜੀ ਜਿਹੜੀ ਲਾਈਕ you know ਲੋਕੀ ਤੁਹਾਨੂੰ ਲਾਈਕ ਨੈਗੇਟਿਵ ਦੱਸਦੇ ਆ, ਉਹਦੇ ਤੇ ਇੱਕ ਛੋਟੀ ਜਿਹੀ ਗੱਲ ਇਦਾਂ ਹੈਗੀ ਆ, if you listen to me. So ਤਿੰਨ ਫਰੌਗ ਸੀਗੇ ਨਾ, ਤਿੰਨ ਫਰੌਗਸ ਤੋਂ ਜਿਹੜਾ ਇੱਕ ਫਰੌਗ ਸੀਗਾ, he couldn't listen, he was deaf. ਜਿਹੜੇ ਦੋ ਸੀਗੇ, they were okay. ਸੋ ਇੱਕ ਦਿਨ ਲਾਈਕ you know ਜਿੱਦਾਂ ਵਾਕ ਤੇ ਜਾ ਰਹੇ ਸੀਗੇ, ਉਹਨਾਂ ਨੇ ਇੱਕ ਟਰੀ ਦੇਖਿਆ। ਟਰੀ ਨੂੰ ਦੇਖ ਕੇ ਉਹਨਾਂ ਨੇ ਡਿਸਾਈਡ ਕੀਤਾ, let's climb on the tree. ਸਭ ਤੋਂ ਪਹਿਲਾਂ ਜਿਹੜਾ ਡੈਫ ਫਰੌਗ ਸੀਗਾ, he started climbing and slowly, slowly, slowly he went and he went all the way up on the tree. ਪਰ ਜਿਹੜੇ ਦੋ ਸੀਗੇ ਜਿਹੜੇ ਸੁਣ ਸਕਦੇ ਸੀਗੇ, ਜੇ the the frogs who were normal, they couldn't even go even halfway up, ਕਿਉਂਕਿ ਉਹਨਾਂ ਨੂੰ ਜਦ ਕਿਉਂਕਿ ਉਹ ਸੁਣ ਸਕਦੇ ਸੀਗੇ। ਸੋ ਲੋਕ ਉਹਨਾਂ ਨੇ ਲੋਕਾਂ ਦੀਆਂ ਗੱਲਾਂ ਸੁਣੀਆਂ। ਲੋਕਾਂ ਦੀਆਂ ਗੱਲਾਂ ਸੁਣ ਕੇ, "No, you can not do it, ਤੁਸੀਂ ਨਹੀਂ ਕਰ ਸਕਦੇ, you'll fall, it's not for you." ਸਾਰੀ ਉਹ ਨੈਗੇਟਿਵ ਚੀਜ਼ਾਂ ਨੂੰ ਉਹਨਾਂ ਨੇ ਸੁਣਿਆ, ਰਾਈਟ? ਉਹਨਾਂ ਨੇ ਸੁਣ ਕੇ then they decide that it's not for them. ਪਰ ਜਿਹੜਾ ਡੈਫ ਸੀਗਾ frog, he went all the way all the way up, ਕਿਉਂਕਿ ਉਹਨੂੰ ਸਿਰਫ ਦਿਖ ਰਿਹਾ ਸੀਗਾ ਕਿ ਉਹ ਲੋਕੀ ਉਹਨੂੰ ਲਾਈਕ you know ਕੁਝ ਕਹਿ ਰਹੇ ਆ। So he thought maybe they are motivating him that you can do it, go ahead, keep doing it, and he went all the way up. ਕਿਉਂਕਿ ਜੋ ਤੁਸੀਂ ਚਾਹੁੰਦੇ ਆ ਤੁਹਾਡੀ ਲਾਈਫ 'ਚ, ਤੁਹਾਡੀ ਜਿਹੜੀ ਜ਼ਰੂਰਤ ਹੈਗੀ ਆ, ਉਹ ਤੁਸੀਂ ਜਾਣਦੇ ਆ, nobody else. So listen to your heart, listen to your brain, and if you know you can do this business, this business can work for you, you can achieve all your goals, you can bring your dreams to life, then Join this business, get the full information, take our one hundred forty-nine dollar trial period, which provides you one hundred percent guarantee to refund, and you get all the information about the business. ਪਰ ਜਦ ਤੱਕ ਤੁਸੀਂ ਅੱਧੀ ਇਨਫੋਰਮੇਸ਼ਨ ਲੈ ਕੇ ਇਸ ਬਿਜ਼ਨਸ ਬਾਰੇ ਆਹੀ ਸੋਚੋਗੇ, ਨਹੀਂ ਮੈਂ ਨਹੀਂ ਕਰ ਸਕਦੀ ਜਾਂ ਮੈਂ ਨਹੀਂ ਕਰ ਸਕਦਾ, then of course it is not going to work, ਕਿਉਂਕਿ it's all about your mindset. If I can do this j- business successfully, anybody can do it. I am the biggest example because ਜਿਹੜੇ ਵੀ ਤੁਹਾਡੇ ਡਾਊਟ ਹੈਗੇ ਆ ਇਸ time, they were all my doubts. I don't know how I'm gonna do it. ਮੈਂ ਦੋ ਜੌਬ ਕਰਦੀ ਹਾਂ, ਮੈਨੂੰ ਟੈਕ ਟੈਕਨੀਕਲ ਨੌਲੇਜ ਹੈ ਨਹੀਂਗੀ, ਮੇਰੇ ਕੋਲ ਕੋਈ ਡਿਪਲੋਮਾ ਹੈ ਨਹੀਂਗਾ, I don't have a business background. ਪਰ ਕਿਉਂਕਿ ਮੈਨੂੰ ਪਤਾ ਸੀਗਾ ਕਿ ਇਸ ਬਿਜ਼ਨਸ ਨੂੰ ਜੁਆਇਨ ਕਰਕੇ ਜੇ ਕਾਫੀ ਲੋਕ, like you know now in like two two hundred five k people ਹੈਗੇ ਆ ਇਸ business, plus growing every day, ਜੇ ਇਹਨਾਂ ਸਾਰੇ ਲੋਕਾਂ ਦੇ ਡ੍ਰੀਮਸ ਕਮ ਟਰੂ ਹੋ ਰਹੇ ਨੇ, then it will bring my dreams come true too. So don't wait too long. If you think you can do this business, do take an action, contact me, and I'll be more than happy to help you because it does work. So.